ਜਲੰਧਰ ਦੇ RTA ਦਫ਼ਤਰ 'ਚ ਉਦੋਂ ਖੂਬ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਟਰੈਕ ਦੇ ਇੱਕ ਮੁਲਾਜ਼ਮ ਨੇ ਅਵੇਦਕ ਨੂੰ ਕੰਨਾਂ 'ਚੋਂ ਮੈਲ ਕੱਢਣ ਦੀ ਗੱਲ ਕਹਿ ਦਿੱਤੀ। ਇੰਨੀ ਗੱਲ ਹੁੰਦਿਆਂ ਹੀ ਹੰਗਾਮੇ ਵਾਲੀ ਸਥਿਤੀ ਬਣ ਗਈ। ਦਰਅਸਲ ਟਰੈਕ ਤੇ ਤੈਨਾਤ ਜਸਵਿੰਦਰ ਸਿੰਘ ਕੋਲ ਇੱਕ ਨੌਜਵਾਨ ਲਾਇਸੈਂਸ ਲੈਣ ਲਈ ਆਇਆ ਤੇ ਉਸ ਨੂੰ ਇੱਕ ਦੋ ਦਿਨ ਦਾ ਸਮਾਂ ਦਿੱਤਾ ਗਿਆ। ਜਸਵਿੰਦਰ ਅਨੁਸਾਰ ਉਕਤ ਨੌਜਵਾਨ ਨੇ ਆਪਣੇ ਕਿਸੇ ਰਿਸ਼ਤੇਦਾਰ ਨਾਲ ਫੋਨ ਤੇ ਗੱਲ ਕਰਵਾਈ ਤੇ ਉਹਨਾਂ ਕਿਹਾ ਕਿ ਇਹ ਸਹੀ ਤਰ੍ਹਾਂ ਗੱਲ ਨਹੀਂ ਸੁਣ ਰਿਹਾ ਤੇ ਇਸ ਦੇ ਕੰਨ ਸਾਫ਼ ਕਰਾਓ। ਥੋੜ੍ਹੀ ਦੇਰ ਬਾਅਦ ਉਹਦੇ ਰਿਸ਼ਤੇਦਾਰ ਟਰੈਕ ਤੇ ਪੁੱਜੇ ਤੇ ਹੰਗਾਮੇ ਵਾਲੀ ਸਥਿਤੀ ਬਣ ਗਈ। ਮੌਕੇ ਤੇ ਥਾਣਾ ਬੱਸ ਸਟੈਂਡ ਦੀ ਪੁਲਿਸ ਪੁੱਜੀ ਤੇ ਨੌਜਵਾਨ ਨੂੰ ਥਾਣੇ ਲੈ ਗਈ। ਉਧਰ ਦੂਜੇ ਪਾਸੇ ਸੈਕਟਰੀ RTA ਨੈਣ ਜੱਸਲ ਵੀ ਮੌਕੇ ਤੇ ਪੁੱਜੇ।
ਨਿੱਕੀ ਜਿਹੀ ਗੱਲ ਕੋਲੋਂ
ਬੱਚੇ ਨੂੰ ਕੋਈ ਅਫਸਰ ਜਦੋਂ ਭਾਜੀ ਇਹ ਤੁਹਾਡਾ ਬੱਚਾ ਹੁੰਦਾ
ਇੱਕ ਹੁੰਦਾ ਆਪਾਂ ਰਿਕੁਐਸਟ, ਆਪਾਂ ਫੋਨ ਕਰਕੇ
ਜਦੋਂ ਅਫਸਰ ਨੇ ਕੰਮ ਕਰ ਦਿੱਤਾ ਆ, ਕੰਮ ਕਰਨ ਤੋਂ ਬਾਅਦ ਆਪਾਂ ਅਫਸਰ ਨੂੰ ਕਹੀਏ ਦੁਬਾਰਾ ਉਹਦੇ ਮਗਰ ਲੈਣ ਲੱਗੀਏ, ਉਹਦਾ ਮਤਲਬ
ਨਾ, ਭਾਜੀ ਨਹੀਂ ਹੋਇਆ ਕੱਲ ਹੀ ਬੱਚਾ ਆਇਆ ਭਾਜੀ, ਤੁਹਾਨੂੰ ਕੋਈ ਪਤਾ ਕੱਲ ਵੀ ਬੱਚਾ ਆਇਆ, ਅੱਜ ਵੀ ਆਇਆ।
ਉਹ ਤੁਸੀਂ ਕੱਲ ਨੂੰ ਕਹਿੰਦੇ ਪੰਜ ਪੰਜ ਦਿਨ ਆਉਣਾ, ਆਪਣੇ ਵਾਰੀ ਨਹੀਂ ਆਉਂਦੀ, ਆਪਣੀ ਲੋੜ ਨੂੰ ਆਉਣਾ, ਆਪਣੀ ਲੋੜ ਨੂੰ ਆਉਣਾ ਜਾਂ ਨੂੰ ਲੋੜ ਨਹੀਂ ਹੈਗੀ ਤਾਂ ਨਾ ਆਈਏ ਫਿਰ ਆਪਾਂ।
ਤੁਹਾਡੇ ਬੱਚੇ ਨੇ ਮੇਰੀ ਪਹਿਲਾਂ ਗੱਲ ਸੁਣੋ, ਮੇਰੇ ਵੀਰ ਤੁਸੀਂ ਜਵਾਬ ਦਿਓ, ਤੁਹਾਡੇ ਬੱਚੇ ਨੂੰ ਕੋਈ ਨਹੀਂ ਗੱਲ ਕਵੇ। ਮੇਰੀ ਪਹਿਲਾਂ ਗੱਲ ਸੁਣੋ ਮਹਾਰਾਜ, ਤੁਹਾਡਾ ਬੱਚਾ ਹੈਗਾ, ਤੁਹਾਡੇ ਬੱਚੇ ਨੂੰ ਕੋਈ ਇੰਨੀ ਗੱਲ ਕਵੇ, ਮੈਂ ਭਾਜੀ ਨੂੰ ਕੰਨ ਚੋਂ ਮੈਲ ਕਢਾਓ।
ਤੁਹਾਨੂੰ ਨਹੀਂ ਸਮਝ ਲੱਗੀ ਜਦੋਂ ਗੱਲ ਉਹਨੇ ਕਹਿ ਦਿੱਤੀ ਵੀ ਬਾਰ ਬਾਰ ਕਹੀ ਆਪਣੇ ਕੰਨ ਸਾਫ਼ ਕਰਾ ਲਓ, ਤੁਹਾਡੇ ਕੀ ਇਹ ਲੋਕੀ ਉਹ ਕਹਿੰਦਾ ਹੀ ਆ ਬੰਦਾ ਨਹੀਂ ਤਾਂ ਨਹੀਂ ਰਾਈਟ ਹੈਗਾ।
ਮੈਂ ਕਿਹਾ ਉਹ ਹੈਗਾ ਉਹ ਰਾਈਟ ਬੋਲਣ ਦਾ।
ਮੇਰੇ ਕੋਲ ਰਾਈਟ ਭਾਜੀ, ਮੈਂ ਆਮ ਪਬਲਿਕ, ਆਮ ਜਨਤਾ ਦਾ ਬੰਦਾ, ਮੈਂ ਵੀ ਤਾਂ ਕਹਿ ਹੀ ਸਕਦਾ ਇੰਨੀ ਗੱਲ, ਇਹ 'ਚ ਕਿਹੜੀ ਗੱਲ ਹੈ?
ਸੁਣੋ ਯਾਰ, ਬੱਚੇ ਕੋਲ ਟਾਈਮ ਨਹੀਂ ਹੁੰਦਾ, ਤੁਸੀਂ ਮੰਡੇ ਦਾ ਟਾਈਮ ਦਿੱਤਾ, ਮੰਡੇ ਨੂੰ ਫਿਰ ਕਾਲਜ ਜਾਣਾ।
ਤੇ ਯਾਰ ਸਰਕਾਰੀ ਬੰਦਾ, ਆਮ ਬੰਦਾ।
ਜੀ ਸਰ,
ਕਹਿੰਦਾ ਜੀ ਇਹਨਾਂ ਨੂੰ ਸੋਮਵਾਰ ਦਾ ਕਿਹਾ, ਇਹਨਾਂ ਕੋਲ ਕੰਨ ਆਪਣੇ ਕੰਨ,
ਸੋਮਵਾਰ ਨੂੰ ਕਿਹਾ ਨਹੀਂ ਜੀ, ਸੁਣੋ ਵੇਲੇ ਸੋਮਵਾਰ ਨੂੰ ਲਾਇਸੈਂਸ ਲੈਣ ਨੂੰ ਕਿਹਾ।
ਹਾਂ ਆਪਣੇ ਕੰਨ ਚੋਂ ਪਹਿਲਾਂ ਮੈਲ ਕਢਾ।
ਹਾਂ, ਇਹੀ ਕਿਹਾ, ਮੈਂ ਕਿਹਾ।
ਇਹ ਕਿਹੜਾ ਵਰਡ ਹੈ ਇਸ ਬੰਦੇ ਨੂੰ ਬੋਲਣ ਦਾ? ਰਾਈਟ ਹੈਗਾ ਇਸ ਬੰਦੇ ਨੂੰ ਬੋਲਣ?
ਵੀਰ ਜੀ, ਤੁਸੀਂ ਇੱਕ ਮਿੰਟ ਪਿੱਛੇ ਮੁੜ ਕੇ ਦੇਖੋ, ਮੈਨੂੰ ਮੁੜੋ ਪਿੱਛੇ ਜਰਾ, ਪਿੱਛੇ ਇੱਕ ਮਿੰਟ ਭਾਜੀ, ਮੇਰੀ ਹੁਣ ਤੁਸੀਂ ਸੁਣ ਲਈ ਨਾ, ਤੁਸੀਂ ਸੁਣ ਲਈ, ਮੇਰੀ ਵੀ ਬੋਲ ਲੈਣ ਦਿਓ ਜਰਾ, ਪਿੱਛੇ ਮੁੜੋ।
ਇਹ ਪਹਿਲਾਂ ਉਹ ਪਿੱਛੇ ਇਹਦਾ ਜਵਾਬ ਦੇ ਪਹਿਲਾਂ, ਕੰਨ ਚੋਂ ਮੈਲ ਕਢਾਉਣ ਦਾ।
ਭਾਈ ਸਾਹਿਬ ਜੀ, ਕੰਨ 'ਚ ਮੈਲ ਕਰ ਕਰਕੇ ਦੁਬਾਰਾ ਨਾ ਬੋਲੋ, ਇੱਕੋ ਗੱਲ ਨੂੰ ਦੁਬਾਰਾ ਰਿਪੀਟ ਨਹੀਂ ਕਰਦਾ ਹੁੰਦਾ, ਚੰਗਾ ਨਹੀਂ ਲੱਗਦਾ। ਪਿੱਛੇ ਮੁੜ ਕੇ ਦੇਖੋ, ਇੰਨੇ ਬੰਦੇ ਪਰੇਸ਼ਾਨ ਹੋ ਰਹੇ ਆ।
ਮੈਂ ਦੇਖ ਰਿਹਾ ਜੀ।
ਆਹ ਬੰਦਾ ਸਾਈਡ ਤੋਂ ਆ ਕੇ ਮੇਰੇ ਨਾਲ ਫੋਨ ਤੇ ਗੱਲ ਕਰ ਰਿਹਾ, ਜਦ ਕਿ ਮੈਡਮ ਨੇ ਆ ਪੁੱਛੋ, ਮੈਡਮ ਬੁਲਾ ਲਓ, ਆ ਪੁਲਿਸ ਵਾਲੇ ਤੁਹਾਡੇ ਡਿਪਾਰਟਮੈਂਟ ਬੁਲਾਇਓ ਯਾਰ ਮੈਡਮ ਨੂੰ। ਮੈਡਮ, ਤੁਸੀਂ ਇਹਨੂੰ ਕਿਹਾ ਸੀ ਵੀ ਮੇਰੇ ਨਾਲ ਗੱਲ ਕਰਾ ਦੇ।
ਮੈਡਮ, ਮੈਡਮ ਜੀ, ਮੈਡਮ ਆਇਆ,
ਮੈਡਮ ਜੀ, ਇੱਕ ਮਿੰਟ ਆਇਓ, ਤੁਸੀਂ ਮੁੰਡੇ ਨੂੰ ਕਿਹਾ ਸੀ ਵੀ ਦੱਸ ਮੈਨੂੰ ਦਿਖਾ ਫਾਈਲ।
ਮੈਡਮ ਜੀ
ਮੈਡਮ ਜੀ, ਇੱਕ ਮਿੰਟ ਆਇਓ ਇੱਧਰ।
ਹਾਂਜੀ।
ਆਇਆ।
ਤੁਸੀਂ ਮੁੰਡੇ ਨੂੰ ਕਿਹਾ ਸੀ ਮੈਨੂੰ ਦਿਖਾ ਫਾਈਲ, ਕਿਹਾ ਸੀ ਮੈਨੂੰ ਦੱਸੋ ਕੀ ਪ੍ਰੋਬਲਮ ਹੈ।
ਹਾਂ, ਨਹੀਂ, ਮੈਂ ਕਿਹਾ ਮੈਨੂੰ ਦੱਸੋ ਕੀ ਕੰਮ ਆ।
ਉਹਦੇ ਬਾਵਜੂਦ ਇਹ ਮੇਰੇ ਨਾਲ ਫੋਨ ਤੇ ਕੰਨ ਤੇ ਗੱਲ ਕਰਾਉਣ ਆਇਆ, ਕਹਿੰਦਾ ਮੈਂ ਉਹਦੇ ਨਾਲ ਹੀ ਗੱਲ ਕਰਾਣੀ ਹੈ।
ਕਹਿੰਦੇ ਨਹੀਂ, ਮੈਂ ਗੱਲ ਹੀ ਕਰਾਉਣੀ ਆ।
ਹੁਣ ਦੱਸੋ, ਐਡੀ ਲੰਬੀ ਲੱਗੀ ਲਾਈਨ ਦੇ ਵਿੱਚ ਮੈਨੂੰ ਫੋਨ ਤੇ ਕੰਨ ਕਰਨ, ਮੈਂ ਬੋਲਾਂਗਾ ਹੀ, ਮੈਨੂੰ ਗੁੱਸਾ ਚੜੇਗਾ ਹੀ,
ਆਹੋ ਮੈਂ ਸਰ
ਉਹ ਭਾਜੀ ਹੁਣ ਪਤਾ ਗੱਲ,
ਇਰੀਟੇਟ ਹੋਵਾਂਗਾ ਹੀ ਮੇਰੇ ਵੀਰ।
ਤੁਸੀਂ ਇੰਨਾ ਕਹਿ ਸਕਦੇ ਹੋ ਕਿ ਮੈਂ ਗੱਲ ਨਹੀਂ ਕਰਨੀ।
ਭਾਜੀ ਭਾਜੀ ਉਹ ਇੱਕ ਸਰ, ਸਰ, ਸਰ ਹੁਣ ਮੇਰੀ ਗੱਲ ਸੁਣੋ, ਕੋਈ ਐਡੀ ਨਹੀਂ, ਹੁਣ ਸਾਰੀ ਪਬਲਿਕ ਪਰੇਸ਼ਾਨ ਹੋ ਰਹੀ ਹੈ ਤੇ
ਤੁਸੀਂ ਕਹਿੰਦੇ ਕੰਨ 'ਚੋਂ ਮੈਲ ਕਢਾ ਇਹਨੂੰ। ਸਰ ਵੇ ਆਫ ਟਾਕਿੰਗ ਦੇਖੋ, ਪਰੇਸ਼ਾਨ
ਨੇਤਾ ਜੀ ਪਿੱਛੇ ਹੋ।
ਵੀਰ ਜੀ, ਤੁਸੀਂ ਆਪਣੀ ਵੀ ਦੇਖੋ ਨਾ, ਤੁਸੀਂ ਮੈਨੂੰ ਗਾਲਾਂ ਕੱਢੀਆਂ, ਐਡੀ ਗੱਲ।
ਅਸੀਂ ਤਿੰਨ ਤਿੰਨ ਚੱਕਰ ਲਾਣੇ ਇਹਦੀ ਵਜ੍ਹਾ ਕਰ।
ਜੇ ਤੁਸੀਂ ਇੰਨੀ ਗੱਲ,
ਜੇ ਮੈਂ ਫੋਨ ਲਾ ਕੇ, ਰਿਕਾਰਡਿੰਗ ਹੈ, ਜੇ ਮੈਂ ਫੋਨ ਲਾ ਕੇ ਤੁਹਾਨੂੰ ਗਾਲ ਕੱਢੀ ਹੈ ਫਿਰ ਗੱਲ ਕਰ।
ਹਾਂ ਹਾਂ ਹਾਂ, ਨਹੀਂ ਕੱਢੀ ਤੁਸੀਂ, ਨਹੀਂ ਕੱਢੀ ਤੁਸੀਂ, ਨਹੀਂ ਕੱਢੀ ਤੁਸੀਂ, ਫੋਨ ਤੇ ਗੱਲ ਨਹੀਂ ਕੱਢੀ ਮੈਨੂੰ।
ਤੁਹਾਡੀ ਵੇ ਆਫ ਟਾਕਿੰਗ ਤੇ ਕੱਢੀ ਹੈ। ਮੈਂ ਕਿਹਾ ਵੇ ਆਫ ਟਾਕਿੰਗ ਤੇ ਤੂੰ ਉਹ ਕਹਿ ਕੰਨ 'ਚੋਂ ਮੈਂ।
ਮੇਰੀ ਗੱਲ ਸੁਣੋ।
ਜਿਹੜਾ ਆਂਦਾ ਇਧਰੋਂ ਦੀ ਆ ਮੇਰੇ ਨਾਲ ਫੋਨ ਤੇ ਗੱਲ ਕਰੋ, ਜਿਹੜਾ ਆਂਦਾ ਇਧਰੋਂ ਦੀ ਮੇਰੇ ਨਾਲ ਫੋਨ ਤੇ ਗੱਲ ਕਰੋ, ਮਜ਼ਾਕ ਬਣਾ ਕੇ ਰੱਖਿਆ ਦਾ।
ਬੁਲਾ ਯਾਰ ਸਾਰੇ ਸਟਾਫ ਨੂੰ, ਕੋਈ ਕੰਮ ਨਹੀਂ ਕਰਨਾ ਯਾਰ, ਬੰਦ ਕਰੋ ਕੰਮ ਸਾਰਾ, ਦਫਾ ਕਰੋ। ਕੋਈ ਗੱਲ ਨਹੀਂ ਯਾਰ ਭਾਜੀ, ਲਿਖੋ ਜੀ ਕੰਪਲੇਂਟ ਲਿਖੋ, ਮੈਂ ਕਰਾਣਾ, ਮੈਂ ਦਫਾ ਹੋਇਆ। ਨੌਕਰੀ ਹੈ ਨਾ, ਮੇਰੇ ਦੋ ਹੱਥ ਸਲਾਮਤ ਹੈ, ਮੈਂ ਪੜ੍ਹਿਆ ਲਿਖਿਆ ਬੰਦਾ, ਮੈਂ ਪੜ੍ਹਾ ਕੇ ਆਪਣਾ ਪੇਟ ਦਾ ਗੁਜ਼ਾਰਾ ਕਰ ਲਾਂਗਾ, ਮੈਨੂੰ ਨੌਕਰੀ ਪਰਵਾਹ ਨਹੀਂ ਹੈਗੀ।
ਉਹ ਨਹੀਂ ਭਾਜੀ, ਭਾਜੀ ਹੈਲੋ, ਮੇਰੀ ਗੱਲ ਸੁਣ ਵੀ ਆਪਣਾ ਉਹ ਮੇਰੀ ਗੱਲ ਸੁਣ ਮੇਰੀ।
ਤੁਸੀਂ ਭਾਵੇਂ ਕਰੋ ਐਮਐਲਏ ਨੂੰ ਫੋਨ, ਭਾਵੇਂ ਕਰੋ ਐਮਪੀ ਨੂੰ, ਮੈਨੂੰ ਕੋਈ ਇਤਰਾਜ਼ ਨਹੀਂ। ਆ ਮੈਡਮ ਇੱਥੇ ਆਂਦੇ ਪਏ ਆ, ਰੁਕੋ ਰੁਕੋ ਭਾਜੀ, ਮੈਡਮ ਇੱਥੇ ਆਂਦੇ ਪਏ ਆ, ਇੱਥੇ ਹੀ ਆਂਦੇ ਪਏ ਮੈਡਮ, ਰੁਕ ਜਾਓ।
ਤੁਸੀਂ ਨਾ ਭਾਜੀ, ਤੁਸੀਂ ਕੰਮ ਕਰੋ, ਆਈ ਆਪਾਂ ਚੌਕੀ ਚਲੀਏ।
ਨਹੀਂ ਨਹੀਂ ਮੈਡਮ ਇੱਥੇ ਹੀ ਆਂਦੇ ਪਏ, ਰੁਕ ਜਾਓ। ਉਹ ਨਹੀਂ ਯਾਰ
ਆ ਉਹ ਤੇ ਮੈਂ ਚੌਕੀ ਲੈ ਉਹ ਭਾਜੀ ਫਿਰ ਆਈ ਮੈਂ ਚੌਕੀ ਲੈ ਉਹ ਮੈਂ ਇਹਨੂੰ ਪਤਾ ਨਹੀਂ ਕਿ ਮੈਂ ਇਹਨੂੰ ਲੈ ਕੇ, ਮੈਨੂੰ ਹੋਰ ਕੰਮ ਨਹੀਂ।
ਭਾਜੀ, ਤੁਸੀਂ ਇੱਕ ਮਿੰਟ ਰੁਕੋ, ਇਹ ਸਾਰੇ ਬੰਦੇ ਖੜੇ ਆ, ਸਾਰੇ ਬੰਦੇ ਖੜੇ ਆ। ਨਹੀਂ ਨਹੀਂ, ਇੱਕ ਮਿੰਟ ਰੁਕ ਜਾਓ, RTA ਮੈਡਮ ਬਣਾ ਦੋ ਮੈਡਮ ਨੂੰ, ਮੈਂ ਮੈਡਮ
ਆ ਜਾ ਚੌਕੀ, ਆ ਜਾ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਬਿਠਾਓ ਚੌਕੀ, ਬਿਠਾਓ ਜੀ, ਆ ਰਹੇ ਲੈ ਕੇ।
ਆਪਸ ਦੇ ਵਿੱਚ ਨਾ ਆਪਣਾ ਕਾਗਜ਼ਾਂ ਤੋਂ ਮਾੜਾ ਜਿਹਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ, ਉਹ ਬਸ ਆਪਸ ਦੇ ਵਿੱਚ ਇਹਨਾਂ ਦਾ ਬਹਿ ਹੋ ਗਿਆ।
ਨਹੀਂ, ਕਿੱਥੇ ਹੋਇਆ ਸੀਗਾ ਜੀ?
RTA ਦਫ਼ਤਰ ਸੀਗਾ, ਉਹ ਲਾਈਨਾਂ ਲੱਗੀਆਂ ਸੀ, ਲਾਈਨਾਂ ਦੇ ਵਿੱਚ ਮਾੜਾ ਜਿਹਾ ਇੱਕ ਦੂਜੇ ਨਾਲ ਗੱਲ ਪਏ।
ਕੋਈ ਕੰਪਲੇਂਟ ਆਈ ਸੀ ਤੁਹਾਨੂੰ?
ਕੰਪਲੇਂਟ ਫੋਨ ਆਇਆ ਸੀ RTA ਦਫ਼ਤਰੋਂ, ਉਹਦੇ ਤੇ ਮੁੜ ਕੇ ਇਹਨਾਂ ਨਾਲ ਹੋ ਗਿਆ ਆਪਸ ਵਿੱਚ।
ਐਪਲੀਕੈਂਟ ਨਾਰਮਲ ਲਾਈਨ ਲੱਗ ਕੇ ਆਇਆ, ਉਹਦਾ ਕੰਮ ਹੋ ਗਿਆ। ਉਹਨੂੰ ਮੈਂ ਜਸਟ ਇੰਨਾ ਕਿਹਾ ਵੀ ਤੇਰਾ ਫੋਟੋ ਨਹੀਂ ਹੋਣੀ, ਤੂੰ ਸੋਮਵਾਰ ਆ ਕੇ ਆਪਣਾ ਸ਼ਾਮੀ ਲਾਇਸੈਂਸ ਲੈ ਜੀ ਨੈਕਸਟ ਡੇ, ਕਿਉਂਕਿ ਦੋ ਛੁੱਟੀਆਂ ਨੇ। ਪਤਾ ਨਹੀਂ ਉਹਨੂੰ ਸੁਣਿਆ ਨਹੀਂ ਜਾਂ ਕੀ ਹੈ, ਉਹਨੂੰ ਲੱਗਾ ਕਿ ਮੈਂ ਉਹਨੂੰ ਕਹਿ ਤਾ ਵੀ ਸੋਮਵਾਰ ਦੁਬਾਰਾ ਆਓ। ਫਿਰ ਮੈਡਮ ਨੇ ਉਹਨੂੰ ਪੁੱਛਿਆ ਵੀ ਹਾਂ, ਉਹ ਕਹਿੰਦਾ ਮੈਂ ਫੋਨ ਤੇ ਗੱਲ ਕਰਾਣੀ। ਮੈਡਮ ਕਹਿੰਦੇ ਦੱਸੋ ਮੈਨੂੰ ਮੈਂ ਕੀ ਦੇਖਣਾ, ਮੈਂ ਦੱਸ ਦਿੰਦੀ ਹਾਂ। ਨਹੀਂ ਜੀ, ਕਹਿੰਦਾ ਜੀ ਮੈਂ ਉਹਨਾਂ ਨਾਲ ਕਰਾਣੀ ਫੋਨ ਤੇ ਗੱਲ। ਆ ਕੇ ਮੇਰੇ ਨਾਲ ਫੋਨ ਤੇ ਗੱਲ ਕਰਾ ਦਿੱਤੀ। ਮੈਂ ਦੇਖਿਆ, ਮੈਂ ਕਿਹਾ ਜੀ ਇਹਨਾਂ ਦਾ ਇਹੀ ਹੈ ਵੀ ਇਹਨਾਂ ਦਾ ਲਾਇਸੈਂਸ ਜਿਹੜਾ ਬਣ ਚੁੱਕਾ ਵਾ, ਸੋਮਵਾਰ ਪ੍ਰਿੰਟ ਲੈਣ ਆਉਣਾ। ਉਹ ਇੰਨੀ ਗੱਲ ਕਹੀ ਉਹਨੂੰ ਤੇ ਉਹ ਕਹਿੰਦਾ ਜੀ ਮੇਰੇ ਨਾਲ ਬੜਾ ਬਦਤਮੀਜ਼ੀ ਨਾਲ ਬੋਲੇ। ਮੈਂ ਕਿਹਾ ਇਹਨੂੰ ਕਿ ਧਿਆਨ ਨਾਲ ਸੁਣਿਆ, ਕੰਨਾਂ ਨੂੰ ਮੈਲ ਕੱਢੇ। ਇੰਨੀ ਗੱਲ ਮੈਨੂੰ ਕਹੀ ਜ਼ਰੂਰ ਹੈ, ਬਟ ਉਸ ਤੋਂ ਬਾਅਦ ਉਹਦੇ ਫਾਦਰ ਨੇ ਮੈਨੂੰ ਫੋਨ ਦੇ ਉੱਤੇ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਕੇ ਇੱਥੇ ਡਰਾਮਾ ਕੀਤਾ, ਸਾਰੀ ਪਬਲਿਕ ਦਾ ਕੰਮ ਪਰੇਸ਼ਾਨ ਕੀਤਾ। ਇਸ ਲਈ RTA ਮੈਮ ਉਹ ਮੈਨੂੰ ਕਹਿ ਕੇ ਗਏ ਨੇ ਵੀ ਦੁਪਹਿਰੋਂ ਬਾਅਦ ਤੁਸੀਂ ਉੱਥੇ ਆਇਓ, ਮੈਨੂੰ ਪਹਿਲੇ ਰਿਟਨ 'ਚ ਦੇਖ ਕੇ ਦਿਓ, ਆਪਾਂ ਇਹਦੇ ਰਿਗਾਰਡਿੰਗ ਅਰੇਂਜਮੈਂਟਸ ਕਰੀਏ ਕਿ ਲੋਕੀ ਆ ਕੇ ਸਾਡੇ ਨਾਲ ਇੱਦਾਂ ਬਦਤਮੀਜ਼ੀ ਨਾਲ ਬੋਲਦੇ ਆ, ਉਹਦੇ ਰਿਗਾਰਡਿੰਗ ਵੀ ਸਾਡੇ ਕੋਲ ਕੋਈ ਸੇਫਟੀ ਹੋਣੀ ਚਾਹੀਦੀ। ਆਪਾਂ ਵੀ ਇਨਸਾਨ ਆ, ਆਪਾਂ ਵੀ EMPLOYEE ਆ ਇੱਕ, ਵੀ ਸਾਡੀ ਐਜ਼ ਏ EMPLOYEE ਵੀ ਸਾਡੀ ਸੇਫਟੀ ਵਾਸਤੇ ਵੀ ਕੁਝ ਕਰਨਾ ਚਾਹੀਦਾ ਉਹਨਾਂ ਨੂੰ। ਯਾਦ ਨਾਮ ਨਹੀਂ ਯਾਦ ਮੈਨੂੰ, ਕਿਉਂਕਿ ਮੈਂ ਇੰਨੀਆਂ ਫਾਈਲਾਂ ਇਹਨਾਂ ਚੋਂ ਯਾਦ ਨਾਮ ਨਹੀਂ ਯਾਦ ਹੋ ਸਕਦਾ। ਫਾਈਲ ਉਹ ਲੈ ਚੁੱਕਾ ਸੀ ਆਲਰੇਡੀ ਮੇਰੇ ਕੋਲੋਂ, ਉਹਦੇ ਬਾਵਜੂਦ ਵੀ ਪਿੱਛੋਂ ਦੀ ਕਾਊਂਟਰ ਦੇ ਪਿੱਛੋਂ ਦੀ ਆ ਕੇ ਮੈਨੂੰ ਕਹਿ ਰਿਹਾ ਜੀ ਮੇਰੇ ਪਾਪਾ ਨਾਲ ਗੱਲ ਕਰੋ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਬਿਜ਼ੀ ਹਾਂ। ਨਹੀਂ ਨਹੀਂ ਕਰੋ ਜੀ, ਕਹਿੰਦਾ ਮੇਰੇ ਪਾਪਾ ਨੇ ਗੱਲ ਕਰਨੀ ਤੁਹਾਡੇ ਨਾਲ। ਉਹਨਾਂ ਦੇ ਫੋਨ 'ਚ ਰਿਕਾਰਡਿੰਗ ਹੈ ਕਿ ਮੈਂ ਉਹਦਾ ਹੀ ਫੋਨ ਸੀਗਾ, ਉਹਦੇ ਫੋਨ 'ਤੇ ਉਹਨੇ ਆਪਣੇ ਆਪ ਗੱਲ ਕਰਾਈ ਹੈ। ਉਹ ਕਹਿੰਦਾ ਜੀ ਮੇਰੇ ਕੋਲ ਰਿਕਾਰਡਿੰਗ ਹੈ, ਰਿਕਾਰਡਿੰਗ ਦੇਖ ਲਓ। ਮੈਂ ਸਿਰਫ ਇੰਨਾ ਹੀ ਜ਼ਰੂਰ ਕਿਹਾ ਕਿ ਆਪਣੇ ਨੂੰ ਆਪਣੇ ਮੁੰਡੇ ਨੂੰ ਕਹੋ ਜੀ ਫੋਨ ਕੰਨ 'ਚ ਮੈਲ ਕੱਢ ਲੈ, ਕਿਉਂਕਿ ਸਾਰਿਆਂ ਨੂੰ ਇਹੀ ਕਿਹਾ ਜਾ ਰਿਹਾ ਕਿਉਂਕਿ ਲਰਨਿੰਗ ਰਿਨਿਊ ਦੇ ਵਿੱਚ ਫੋਟੋ ਨਹੀਂ ਹੁੰਦੀ ਤੇ ਆਪਾਂ ਨੈਕਸਟ ਡੇ ਲਾਇਸੈਂਸ ਉਹਨਾਂ ਨੂੰ ਦੇ ਦਿੰਦੇ ਹਾਂ। ਇਹੀ ਉਹਨੂੰ ਕਿਹਾ, ਉਹਨੂੰ ਜਾਂ ਸੁਣਿਆ ਨਹੀਂ ਜਾਂ ਜੋ ਵੀ ਹੈ, ਬਸ ਆ ਰਿਹਾ। ਮਤਲਬ ਸ਼ੁਰੂ ਸ਼ੁਰੂ ਤੋਂ ਹੀ ਬਰਦਾਸ਼ਤ ਕਰੀ ਜਾ ਰਹੇ ਹਾਂ ਵੀ ਠੀਕ ਹੈ ਜੀ। ਹੁਣ ਫਿਰ ਮੁੜ ਕੇ ਉਹ ਸ਼ਿਕਾਇਤਾਂ ਕਰਦੇ ਆ, ਜੋ ਵੀ ਕਰਦੇ ਆ, ਪਰ ਸਾਡੀ ਸੁਣਨ ਵਾਲਾ ਕੌਣ ਹੈ? ਸਾਡੀ ਸੁਣਨ ਵਾਲਾ ਤਾਂ ਸਾਡਾ ਅਫਸਰ ਹੀ ਹੈ। ਅਸੀਂ ਤਾਂ ਉਹਨੂੰ ਹੀ ਕਵਾਂਗੇ ਵੀ ਸਾਡੀ ਸੇਫਟੀ ਵਾਸਤੇ ਵੀ ਕੋਈ ਪ੍ਰੋਵੀਜ਼ਨ ਕੀਤਾ ਜਾਵੇ, ਵੀ ਸਾਡੇ ਨਾਲ ਆ ਕੇ ਲੋਕੀ ਇਸ ਤਰ੍ਹਾਂ ਬੋਲਦੇ। ਅਸੀਂ ਤਾਂ ਕੰਮ ਕਰਨ ਬੈਠੇ ਹਾਂ, ਬਾਹਰ ਦੇਖੋ ਐਡਾ ਰਸ਼ ਹੈ, ਭਾਵੇਂ ਅਸੀਂ ਲੰਚ ਟਾਈਮ ਆਪਣਾ ਸਕਿਪ ਕਰਕੇ ਵੀ ਆਪਣਾ ਕੰਮ ਕਰਦੇ ਰਹੇ ਹਾਂ। ਜਿਨ੍ਹਾਂ ਲੋਕਾਂ ਦੀਆਂ ਹੜਤਾਲਾਂ ਦੌਰਾਨ ਅਪਾਇੰਟਮੈਂਟਾਂ ਨਹੀਂ ਹੋਈਆਂ, ਉਹਨਾਂ ਨੂੰ ਅਸੀਂ ਆਪਣੇ ਬਿਹਾਫ ਦੇ ਉੱਤੇ ਬੁਲਾ ਬੁਲਾ ਕੇ ਉਹਨਾਂ ਦੇ ਟੈਸਟ ਲੈਂਦੇ ਰਹੇ ਹਾਂ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅਸੀਂ ਇਹੀ ਕੁਝ ਹੀ ਸੁਣਨਾ ਤੇ ਫਿਰ ਅਸੀਂ ਕਿਉਂ ਕਰ ਰਹੇ ਕੰਮ?
ਜਲੰਧਰ ਤੋਂ rozananews24 ਲਈ ਕੈਮਰਾਮੈਨ ਦੇਵਰਾਜ ਦੇ ਨਾਲ ਸਤੀਸ਼ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।